ਕੀ ਕਾਰਨ ਹੈ ਜੀ ਫਿਰ ਤੁਸੀਂ ਇੱਥੇ ਸਮਾਗਮ ਤੋਂ ਬਾਅਦ ਪੁੱਜੇ ਹੋ?
ਕੇਜਰੀਵਾਲ ਕੇਜਰੀਵਾਲ, ਹੁਣ ਨਹੀਂ ਪੰਜਾਬ ਤੇਰੇ ਨਾਲ। ਅੱਜ ਦਾ ਜਿਹੜਾ ਸ਼ਹੀਦੀ ਸਮਾਗਮ ਸੁਨਾਮ 'ਚ ਹਰ ਸਾਲ ਦੀ ਤਰ੍ਹਾਂ ਮਨਾਇਆ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੇ ਵੀ ਉਚੇਚੇ ਤੌਰ ਤੇ ਸਮਾਗਮ ਮਨਾਇਆ। ਉਸ ਤੇ ਅੱਜ ਅਸੀਂ ਚਰਚਾ ਕਰਨ ਆਏ ਹਾਂ। ਸਮਾਗਮ ਹੋ ਗਿਆ, ਟੈਂਟ ਲੱਗਿਆ ਸੀ, ਟੈਂਟ ਉਤਰ ਰਿਹਾ। ਟੈਂਟ ਪਿਛਲੀਆਂ ਸਰਕਾਰਾਂ 'ਚ ਵੀ ਲੱਗਦੇ ਰਹੇ ਆ, ਪਹਿਲਾਂ ਵੀ ਮੁੱਖ ਮੰਤਰੀ ਆਉਂਦੇ ਰਹੇ ਆ, ਪਰ ਇਸ ਵੇਲੇ ਜਿਹੜੀ ਨਿਵੇਕਲੀ ਗੱਲ ਹੈ ਕਿ ਜਿਹੜੀ ਚਰਚਾ ਹੈ ਸ਼ਹਿਰ 'ਚ, ਜੋ ਗੱਲ ਨਿਕਲ ਕੇ ਆਈ ਹੈ ਕਿ ਇਹ ਜਿਹੜਾ ਟੈਂਟ ਹੈ, ਜਿਹਨੂੰ ਵਾਟਰਪ੍ਰੂਫ ਟੈਂਟ ਕਿਹਾ ਜਾਂਦਾ ਹੈ, ਹਾਲਾਂਕਿ ਪਾਣੀ ਇਹਦੇ ਵਿੱਚ ਵੀ ਆਇਆ ਹੋਇਆ ਹੈ, ਇਹ ਨਹੀਂ ਪਤਾ ਉੱਤੋਂ ਆਇਆ ਹੈ ਕਿ ਸਾਈਡਾਂ ਤੋਂ ਆਇਆ ਹੈ, ਪਾਣੀ ਹੁਣ ਵੀ ਖੜਾ ਹੈ। ਸੋ ਇਹਦੇ ਤੇ ਜੋ ਪਤਾ ਲੱਗਿਆ ਹੈ ਕਿ ਦਿੱਲੀ ਦਾ ਕੋਈ ਠੇਕੇਦਾਰ ਜਿਹਨੇ ਕਰੋੜਾਂ ਰੁਪਏ ਲੈ ਕੇ ਇਹ ਟੈਂਟ ਲਾਇਆ, ਇਸ ਤੇ ਅੱਜ ਅਸੀਂ ਗੱਲ ਕਰਨ ਆਏ ਹਾਂ। ਸਾਥੀਓ, ਜਦੋਂ ਦੀ ਸਰਕਾਰਾਂ ਬਣਦੀਆਂ, ਹਰ ਸਰਕਾਰ ਦੇ ਸੀਐਮ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਸ਼ਹੀਦਾਂ ਦੇ ਪ੍ਰੋਗਰਾਮ ਜਾਂਦੇ ਆ ਉਸ ਦਿਹਾੜੇ ਤੇ। ਅੱਜ ਤੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਆਪਣੀ ਸਰਕਾਰ 'ਚ, ਕੈਪਟਨ ਅਮਰਿੰਦਰ ਸਿੰਘ ਜੀ ਵੀ ਤੇ ਹੋਰ ਵੀ ਜਿਹੜੇ ਮੁੱਖ ਮੰਤਰੀ ਹੋਏ ਆ, ਉਹ ਸਰਦਾਰ ਬੇਅੰਤ ਸਿੰਘ ਜੀ ਵੀ, ਉਹ ਆਂਦੇ ਰਹੇ। ਅੱਜ ਸੁਪਰ ਸੀਐਮ ਆਮ ਆਦਮੀ ਪਾਰਟੀ ਦੇ ਸੁਪਰੀਮ ਤੇ ਨਾਲ ਭਗਵੰਤ ਸਿੰਘ ਮਾਨ ਔਰ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਆਏ। ਆਮ ਆਦਮੀ ਦੀ ਪਾਰਟੀ ਸਰਕਾਰ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਨਾਰਾ ਲਾਇਆ, ਪਰ ਅੱਜ ਜਿਹੜਾ ਖਾਸ ਤਰ੍ਹਾਂ ਦਾ ਟੈਂਟ ਲੱਗਿਆ ਉਹ ਵੇਖਣ ਯੋਗ ਹੈ, ਚਰਚਾ ਕਰਨ ਯੋਗ ਹੈ, ਉਹਦੀ ਚਰਚਾ ਹੋਈ ਹੋਈ ਹੈ। ਇਹ ਜਿਹੜਾ ਇੰਨੇ ਪੈਸੇ ਦੀ ਬਰਬਾਦੀ, ਕਰੋੜਾਂ ਰੁਪਏ ਦੀ ਬਰਬਾਦੀ ਟੈਂਟ ਦੇ ਰੂਪ 'ਚ, ਤੇ ਜਿਹੜੀਆਂ ਬੱਸਾਂ PRTC ਦੀਆਂ ਬੱਸਾਂ, ਪਨਸਪ ਦੀਆਂ ਬੱਸਾਂ, ਮੈਂ ਸਮਝਦਾ ਪੰਜਾਬ ਦੇ ਹਰੇਕ ਡਿਪੂ ਤੋਂ ਆਈਆਂ ਹੋਈਆਂ ਸੀ ਔਰ ਵੇਖਣ ਨੂੰ ਮਿਲਿਆ ਸ਼ਾਇਦ ਕੋਈ ਕੋਈ ਬੱਸ ਭਰੀ ਸੀ, ਨਹੀਂ ਤਾਂ ਪੰਜ ਪੰਜ ਦਸ ਦਸ ਬੰਦੇ ਹੀ ਉਹਨਾਂ 'ਚ ਬੈਠੇ ਸੀ। ਘਨੌਰ ਦੀਆਂ ਬੱਸਾਂ, ਮਾਈਸਰਖਾਨੇ ਤੋਂ, ਬਠਿੰਡੇ ਤੋਂ, ਰੂਪਨਗਰ ਤੋਂ, ਉੱਥੋਂ ਦੀਆਂ ਬੱਸਾਂ, ਉੱਥੋਂ ਇਹਨਾਂ ਦੇ ਵਰਕਰ ਲਿਆਂਦੇ ਗਏ। ਜਿਹੜੇ ਸਾਡੇ ਨਰੇਗਾ ਦੇ ਵਰਕਰ ਹੈ, ਸਾਡੀਆਂ ਭੈਣਾਂ, ਉਹਨਾਂ ਨੂੰ ਲੈ ਕੇ ਆਂਦਾ ਗਿਆ। ਉਹਨਾਂ ਨੂੰ ਕੇਜਰੀਵਾਲ ਦੀ ਸਪੀਚ ਸੁਣਾਣੀ ਸੀ, ਪਰ ਅਫਸੋਸ Aman Arora, ਤੇਰੇ ਸੁਨਾਮ ਦੇ ਵਿੱਚ ਜਦੋਂ ਕੇਜਰੀਵਾਲ ਬੋਲਣ ਲੱਗੇ ਤਾਂ ਉਦੋਂ ਸਾਰੀ ਸੰਗਤ, ਸਾਰੀ ਜਨਤਾ ਉੱਠ ਕੇ ਚਲੀ ਗਈ। ਤਾਂ ਹੀ ਅਸੀਂ ਕਹਿੰਦੇ ਆ, ਕੇਜਰੀਵਾਲ ਕੇਜਰੀਵਾਲ, ਹੁਣ ਨਹੀਂ ਤੇਰੇ ਨਾਲ, ਹੁਣ ਨਹੀਂ ਕੋਈ ਤੇਰੇ ਨਾਲ। ਸੋ ਸਾਥੀਓ, ਇਹ ਵੀ ਪਤਾ ਲੱਗਿਆ ਕਿ ਜਿਹੜਾ ਕੇਟਰ ਆਇਆ, ਜਿੰਨੇ ਇੱਥੇ ਕੋਈ ਖਾਣਾ ਪਰੋਸਿਆ, ਉਹ ਵੀ ਜੋ ਸ਼ਾਇਦ ਹੈ, ਮੇਰੀ ਪੱਕੀ ਕਨਫਰਮੇਸ਼ਨ ਨਹੀਂ ਹੈ, ਦੱਸਿਆ ਗਿਆ ਕਿ ਉਹ ਵੀ ਦਿੱਲੀ ਤੋਂ ਆਇਆ।
ਜੇ ਕਰੋੜਾਂ ਰੁਪਈਆਂ ਦਾ ਟੈਂਟ ਲੱਗਿਆ, ਇਹ ਮੇਰਾ ਸਾਡਾ ਇਲਜ਼ਾਮ ਹੈ। ਅਸੀਂ ਆਰਟੀਆਈ ਨਾਲ ਕੋਈ ਨਾ ਕੋਈ ਮੰਗੂਗਾ। ਜਦੋਂ ਆਰਟੀਆਈ ਆਈ, ਜੇ ਦਿੱਲੀ ਦੇ ਬੰਦੇ ਹੋਏ, ਦਿੱਲੀ ਦੀ ਫਰਮ ਹੋਈ, ਫਿਰ ਅਸੀਂ ਇਲਜ਼ਾਮ ਇਹ ਵੀ ਲਾਵਾਂਗੇ ਕਿ ਇਹਦੇ 'ਚ ਦਿੱਲੀ ਦੇ ਜਿਹੜੇ ਲੀਡਰ ਹੈ, ਜਿਹੜੇ ਪੰਜਾਬ ਨੂੰ ਦੋਵਾਂ ਹੱਥਾਂ ਨਾਲ ਅਗਲੇ ਡੇਢ ਸਾਲ 'ਚ ਲੁੱਟਣਾ ਚਾਹੁੰਦੇ ਆ, ਇਹਦੇ ਵਿੱਚ ਵੀ ਉਹਨਾਂ ਨੇ ਲੁੱਟ ਪਾਈ ਹੈ। ਕਰੋੜਾਂ ਰੁਪਈਆਂ 'ਚ ਹਿੱਸਾ ਉਹਨਾਂ ਦਾ ਹੋਊਗਾ, ਉਹਨਾਂ ਦੇ ਕਿਸੇ ਬੰਦੇ ਨੇ ਟੈਂਟ ਲਾਇਆ ਹੋਣਾ, ਉਹਨਾਂ ਨੇ ਕੇਟਰਿੰਗ ਕੀਤੀ ਹੋਣੀ ਹੈ, ਪੈਸੇ ਦਾ ਲੈਣ ਦੇਣ ਹੈ। ਨਹੀਂ ਤਾਂ ਆਮ ਇੱਕ ਟੈਂਟ ਲੱਗਦਾ ਦਸ ਬਾਰਾਂ ਲੱਖ ਦਾ ਖਰਚਾ ਹੁੰਦਾ ਸਰਕਾਰ ਦਾ, ਪਬਲਿਕ ਰਿਲੇਸ਼ਨ ਵਾਲ ਦਾ, ਔਰ ਪੰਜਾਬ ਨੂੰ ਕੰਮ ਮਿਲਦਾ ਸਾਡੇ ਲੋਕਲ ਟੈਂਟ ਵਾਲਿਆਂ ਨੂੰ, ਕੇਟਰਿੰਗ ਵਾਲਿਆਂ ਨੂੰ, ਲੋਕਲ।
ਉਹ ਕਹਿੰਦੇ ਮੌਸਮ ਖਰਾਬ ਸੀ ਜੀ, ਬਾਰਿਸ਼ ਬਹੁਤ ਜ਼ਿਆਦਾ ਸੀ, ਹਨੇਰੀ ਨੂਰੀ ਆ ਸਕਦੀ ਸੀ।
ਵੇਖੋ, ਆਪਾਂ ਮੰਡੀ 'ਚ ਖੜੇ ਆ, ਜਿਹੜੀ ਸਾਡੀ ਫਸਲ, ਸਾਡੇ ਜਿਹੜੇ ਸ਼ੈੱਡ ਬਣੇ ਆ, ਮੰਡੀ ਬੋਰਡ ਨੇ ਬਣਾਏ ਆ, ਉਹ ਬਚਾਉਂਦੇ ਆ, ਤੇ ਕੇਜਰੀਵਾਲ ਨੂੰ ਜ਼ਿਆਦਾ ਉੱਥੇ ਬਰਸਾਤ ਲੱਗਦੀ ਹੈ। ਤੁਸੀਂ ਸਮਝਦੇ ਹੋ ਕਿ ਇੱਕ ਟੈਂਪਰੇਰੀ ਵਾਟਰਪ੍ਰੂਫ ਟੈਂਟ ਜਿਹੜੀ ਹਨੇਰੀ ਜਾਂ ਜਿਹੜਾ ਬਚਾ ਲੂਗਾ ਤੇ ਉਹ ਸਾਡੇ ਸ਼ੈੱਡ ਨਹੀਂ ਬਚਾ ਸਕਦੇ? ਬਿਲਕੁਲ ਗਲਤ। ਮੈਂ ਇਸ ਨਾਲ ਬਿਲਕੁਲ ਸਿਰਫ ਪੈਸੇ ਖਾਣ ਦਾ ਇਲਜ਼ਾਮ ਹੈ ਸਾਡਾ, ਸਿਰਫ ਪੈਸੇ ਖਾਣ ਦਾ ਮਕਸਦ ਵਜ੍ਹਾ ਨਾਲ। ਅਦਰਵਾਈਜ਼ ਇਸ ਟੈਂਟ ਤੋਂ ਵੱਡੇ ਸਾਡੇ ਸ਼ੈੱਡ ਹੈ ਜਿੱਥੇ ਇੱਕ ਬੂੰਦ ਵੀ ਪਾਣੀ ਨਹੀਂ ਡਿੱਗ ਸਕਦਾ, ਉਹਨਾਂ ਦੇ ਤੁਸੀਂ ਨਾਰਮਲ ਟੈਂਟ ਲਾ ਸਕਦੇ ਸੀ। ਸਾਡਾ ਇਲਜ਼ਾਮ ਹੈ ਸਿਰਫ ਪੈਸਾ ਖਾਣ ਵਾਸਤੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦੀ ਜਿਹੜੀ ਦਸਾਂ ਨੌਆਂ ਦੀ ਕਿਰਤ ਕਮਾਈ ਹੈ, ਟੈਕਸ ਦਾ ਪੈਸਾ, ਉਹ ਦਿੱਲੀ ਵਾਲੇ ਲੀਡਰਾਂ ਨੇ ਖਾਣ ਵਾਸਤੇ ਵੱਡਾ ਅਡੰਬਰ ਰਚਿਆ ਗਿਆ। ਔਰ ਅੱਜ ਇਹ ਸੋਚਣਗੇ, ਜਦੋਂ ਕੇਜਰੀਵਾਲ ਬੋਲਿਆ, ਬੋਲਣ ਲਈ ਉੱਠਿਆ, ਸਾਰੀਆਂ ਕੁਰਸੀਆਂ ਖਾਲੀ ਹੋ ਗਈਆਂ। ਇਸ ਵਾਸਤੇ ਪੰਜਾਬ ਦੇ ਲੋਕ ਹੁਣ ਕੇਜਰੀਵਾਲ ਨੂੰ ਸੁਣ ਨਹੀਂ ਸਕਦੇ। ਠੀਕ ਹੈ, ਮਜਬੂਰੀ ਹੈ ਕਿ ਡੇਢ ਸਾਲ ਭੁਗਤਣਾ ਪੈਣਾ।
ਉਹ ਤਾਂ Deepa ਜੀ ਆਰਟੀਆਈ 'ਚ ਵੀ ਖੁਲਾਸਾ ਹੋ ਸਕਦਾ, ਆਰਟੀ ਆਰਟੀਆਈ 'ਚ ਵੀ ਖੁਲਾਸਾ ਕਰ ਸਕਦੇ ਸੀ ਆਰਟੀਆਈ ਲੱਗ।
ਯੈਸ, ਆਰਟੀਆਈ 'ਚ ਵੀ ਅਸੀਂ ਖੁਲਾਸਾ ਮੰਗਾਂਗੇ ਕਿ ਇਸ ਸਾਰੇ ਪ੍ਰੋਗਰਾਮ 'ਚ ਜੋ ਸ਼ਹੀਦੀ ਦਿਹਾੜਾ ਮਨਾਇਆ ਗਿਆ, ਸਾਰੇ ਪ੍ਰੋਗਰਾਮ ਦੇ ਵਿੱਚ ਕਿੰਨਾ ਪੈਸਾ ਖਰਚ ਆਇਆ। ਫਿਰ ਵੀ ਇੱਕ ਆਪਾਂ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ ਕਿੰਨੇ ਲੱਖ ਰੁਪਏ, ਕਿੰਨੇ ਕਰੋੜਾਂ ਰੁਪਏ ਖਰਚ ਹੋਏ ਆ। ਇਹ ਵੀ ਆਰਟੀਆਈ 'ਚ ਖੁਲਾਸੇ ਹੋਣ ਤੋਂ ਬਾਅਦ ਆਪਾਂ ਸਾਹਮਣੇ ਰੱਖਾਂਗੇ ਔਰ ਇਹ ਵੀ ਕੋਸ਼ਿਸ਼ ਕਰਾਂਗੇ ਕਿ ਪਿਛਲੇ ਸਾਲਾਂ 'ਚ, ਪਿਛਲੀਆਂ ਸਰਕਾਰਾਂ 'ਚ ਕਿੰਨਾ ਖਰਚਾ ਹੁੰਦਾ ਰਿਹਾ, ਫਿਰ ਉਹ ਕੰਪੈਰੀਜ਼ਨ ਲੋਕਾਂ ਦੇ ਸਾਹਮਣੇ ਰੱਖਾਂਗੇ ਕਿ ਪੰਜਾਬ ਸਰਕਾਰ, ਮੌਜੂਦਾ ਸਰਕਾਰ, ਮੰਤਰੀ Aman Arora ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਲੋਕਾਂ ਦਾ ਪੈਸਾ ਕਿਵੇਂ ਬਰਬਾਦ ਕਰ ਰਹੀ ਹੈ।
ਜੇ ਤੁਹਾਨੂੰ ਅੰਦਾਜ਼ਾ ਹੈ ਵੀ ਕਿੰਨੇ ਕੁ ਪੈਸਾ ਲੱਗ ਗਿਆ ਹੋਊਗਾ ਜੀ ਸਾਰੇ ਪ੍ਰੋਗਰਾਮ ਤੇ?
ਦੇਖੋ, ਚਰਚਾ ਹੈ, ਮੈਂ ਐਵੇਂ ਅੰਦਾਜ਼ਾ, ਮੈਂ ਕੋਈ ਟੈਂਟ ਦਾ ਕੰਮ ਨਹੀਂ ਕਰਦਾ, ਮੈਂ ਦੋ ਨੰਬਰ ਦਾ ਕੰਮ ਨਹੀਂ ਕਰਦਾ, ਮੈਂ ਅੰਦਾਜ਼ਾ ਲਾਵਾਂ ਉਹ ਗਲਤ ਹੋਏਗਾ, ਪਰ ਚਰਚਾ ਜ਼ਰੂਰ ਹੈ ਸ਼ਹਿਰ 'ਚ। ਕੋਈ ਸਾਢੇ ਤਿੰਨ ਕਰੋੜ ਕਹਿੰਦਾ, ਕੋਈ ਢਾਈ ਕਰੋੜ ਕਹਿੰਦਾ, ਇਹ ਤਾਂ ਆਰਟੀਆਈ 'ਚ ਹੀ ਸਹੀ ਪਤਾ ਲੱਗੂ। ਪਰ ਪੈਸਾ ਜਿਹੜਾ ਲਾਇਆ ਇਹ ਬਰਬਾਦ ਕੀਤਾ, ਬਰਬਾਦ ਕਹੋ ਜਾਂ ਉਹਨਾਂ ਦੀਆਂ ਜਿਹੜੇ ਦਿੱਲੀ ਵਾਲੇ ਇਹਨਾਂ ਦੇ ਲੀਡਰ, ਉਹਨਾਂ ਦੀ ਜੇਬਾਂ ਵਾਸਤੇ ਭਰਨ ਵਾਸਤੇ ਇਹ ਸਾਰਾ ਅਡੰਬਰ ਰਚਿਆ ਗਿਆ।